ਤਿੰਨ ਚਾਰ ਘੰਟੇ ਬਾਅਦ ਜਿਹੜਾ ਉਹਨੇ ਪੇਟ ਦਾ ਮਹਿਸੂਸ ਕੀਤਾ ਤੇ ਉਹ ਤਿੰਨ ਚਾਰ ਘੰਟੇ ਤੋਂ ਬਾਅਦ ਪੇਟ ਦਾ ਜਿਹੜਾ ਜੋ ਲੱਤ ਤੇ ਪੇਟ ਤੋਂ ਹੀ ਪਿਆ ਤੇ
ਹੂੰ
ਹਮ, ਉਦੋਂ ਹੀ
ਬਸ ਉਹਦਾ ਇੱਕ ਮੁੜ ਕੇ ਬਸ ਕਦੇ ਮੇਰਾ ਨੱਕ ਦਿਓ ਬਿਠਾ ਲਓ, ਐਂਡ ਤੱਕਰ ਆਖਰੀ ਸਮੇਂ ਤੱਕ ਉਹ ਸਾਡੇ ਨਾਲ ਗੱਲਬਾਤ ਜਿਹੜੀ ਆ
ਹੂੰ ਹੂੰ।
ਗੱਲਬਾਤ ਕਰ
ਉਹ ਪੂਰੀ ਕਰਦੇ ਰਹੇ।
ਮੈਲ ਲਾਹ ਕੇ ਜਦੋਂ ਤਾਂਹ ਖੜਾ ਹੋਇਆ ਤੇ ਉਦੋਂ ਉਹਦੇ ਦੰ- ਦੱਸਣ ਅਨੁਸਾਰ ਵੀ ਮੈਨੂੰ ਉਹਦੀ ਹਵਾੜ ਜਿਹੀ ਜਿਹੜੀ ਆ ਮੇਰੇ ਮੂੰਹ ਨੂੰ ਪਈ। ਜਦੋਂ ਹਵਾੜ ਪਈ ਤੇ ਉਹ ਤੋਂ ਮਗਰੋਂ ਮੈਨੂੰ ਕਹਿੰਦਾ ਕੋਈ ਨਹੀਂ ਪਤਾ ਲੱਗਾ ਵੀ ਮੈਂ ਕਿੱਦਾਂ ਡਿੱਗਾ ਤੇ ਕਿੱਧਰ ਨੂੰ ਮੇਰਾ ਮੂੰਹ ਹੋਇਆ। ਮੈਂ ਪਿਛਲੇ ਪਾਸੇ ਨੂੰ, ਪਿਛਲੇ ਖੁਰੀ ਨੂੰ ਉਹ ਬੈਕ ਸਾਈਡ ਨੂੰ ਡਿੱਗਾ।
ਅਰੇ ਆਪਣੀ ਕੀ ਨਾਮ ਆ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਪੂਰੀ ਘਟਨਾ ਹੋਈ ਹੈ?
ਮੇਰਾ ਨਾਮ ਸੁਰਿੰਦਰ ਸਿੰਘ ਝੰਡ ਤੇ ਮੇਰੇ ਛੋਟੇ ਭਰਾ ਮੇਰੇ ਤੋਂ ਛੋਟੇ ਸੀ।
ਹੂੰ।
ਤੇ ਕੰਮ ਪਹਿਲਾਂ ਅਸੀਂ ਖੇਤੀ ਦਾ ਕਰਦੇ ਰਹੇ, ਉਹ ਸਾਰੇ ਮੈਂ ਟੀਚਰ ਸੀ ਤੇ ਉਹ ਖੇਤੀ ਦਾ ਕੰਮ ਕਰਦੇ, ਸਾਰਾ ਕੰਬਾਈਨਡ ਪਰਿਵਾਰ ਸੀ ਇੱਕੋ ਹੀ।
ਕੀ ਨਾਮ ਉਹਨਾਂ ਦਾ? ਕੀ ਨਾਮ ਸੀ ਉਹਨਾਂ ਦਾ?
ਸੁਰਿੰਦਰ ਸਿੰਘ, ਸੁਰਿੰਦਰ ਸਿੰਘ ਝੰਡ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉੱਦਣ ਉਹ ਗੁੜ ਬਣਾਉਣ ਲਈ ਉੱਥੇ ਮੁੰਡੀ ਮੋੜ ਗਏ, ਨਾਲ ਉਹਨਾਂ ਦੇ ਇੱਕ ਬੰਦਾ ਜਿਹੜਾ ਡਰਾਈਵਰ ਸੀਗਾ ਸਾਡਾ, ਉਹ ਉਹ ਗਿਆ ਨਾਲ ਲੈ ਕੇ ਉਹਨਾਂ ਨੂੰ।
ਜੀ।
ਤੇ ਉੱਥੇ ਜਾ ਕੇ ਉਹਨਾਂ ਨੇ ਮਤਲਬ ਗੰਨੇ ਜਿਹੜੇ ਉਹ ਦਿੱਤੇ ਉਹਨਾਂ ਨੂੰ ਤੇ ਉਹਨਾਂ ਨੇ ਗੁੜ ਜਿਹੜਾ ਕੱਢਣਾ ਸ਼ੁਰੂ ਕਰਤਾ। ਇੱਕ ਪੱਤ ਜਿਹੜੀ ਸੀਗੀ ਉਹ ਬਣ ਗਈ ਸੀ, ਗੁੜ ਬਣ ਗਿਆ ਸੀ। ਦੂਸਰੀ ਪੱਤ ਦਾ ਜਿਹੜਾ ਸੀਗਾ ਗੁੜ ਉਹਨਾਂ ਨੇ ਮਤਲਬ ਉਹ ਕਰੋਹ ਵਿੱਚ ਪਾਈ ਹੋਈ ਸੀ ਤੇ ਉਹ ਮੈਲ ਜਿਹੜੀ ਉਹਨਾਂ ਨੇ ਲਾਹਤੀ, ਜਿਹੜੇ ਉਹਨਾਂ ਦੇ ਕੰਮ ਸੀਗੇ ਉਹਨਾਂ ਨੇ।
ਹੂੰ।
ਉਹ ਪੱਤ ਜਦੋਂ ਤਾਂਹ ਆਉਂਦੀ ਆ ਤੇ ਉਦੋਂ ਮੁੜ ਕੇ ਥੋੜ੍ਹੀ ਥੋੜ੍ਹੀ ਮੈਲ ਫੇਰ ਆਈ ਜਾਂਦੀ ਹੈ, ਪਰ ਉਹ ਬੰਦੇ ਜਿਹੜੇ ਉਹ ਚੰਗੀ ਤਰ੍ਹਾਂ ਉਹਨੂੰ ਨਹੀਂ ਮੁੜ ਕੇ ਸਾਫ਼ ਕਰਦੇ ਵੀ ਉਹ ਆਪਦੇ ਕੰਮ 'ਚ ਲੱਗੇ ਰਹਿੰਦੇ ਸੀ।
ਹੂੰ।
ਇਹਨੂੰ ਹੋਇਆ ਵੀ ਇਹ ਮੈਂ ਮਾਲ- ਮੈਲ ਜਿਹੜੀ ਇਹ ਮੈਂ ਹੀ ਲਾ ਦੇਵਾਂ, ਤੇ ਉਹ ਮੈਲ ਲਾਉਣ ਲੱਗਾ। ਉਹਨਾਂ ਨੇ ਕਿਹਾ ਬਾਪੂ ਚੱਲ ਤੂੰ ਰਹਿਣ ਦੇ, ਮੈਲ ਅਸੀਂ ਲਾ ਦਿੰਦੇ ਹਾਂ। ਉਹ ਕਹਿੰਦਾ ਯਾਰ ਮੈਂ ਵੀ ਸਾਰੀ ਉਮਰ ਇਹੋ ਕੰਮ ਕੀਤਾ ਤੇ ਮੈਂ ਆਪੇ ਲਾ ਲੈਂਦਾ, ਕੋਈ ਨਹੀਂ। ਮੈਲ ਲਾਹ ਕੇ ਜਦੋਂ ਤਾਂਹ ਖੜਾ ਹੋਇਆ ਤੇ ਉਦੋਂ ਉਹਦੇ ਦੰ- ਦੱਸਣ ਅਨੁਸਾਰ ਵੀ ਮੈਨੂੰ ਉਹਦੀ ਹਵਾੜ ਜਿਹੀ ਜਿਹੜੀ ਆ ਮੇਰੇ ਮੂੰਹ ਨੂੰ ਪਈ। ਜਦੋਂ ਹਵਾੜ ਪਈ ਤੇ ਉਹ ਤੋਂ ਮਗਰੋਂ ਮੈਨੂੰ ਕਹਿੰਦਾ ਕੋਈ ਨਹੀਂ ਪਤਾ ਲੱਗਾ ਵੀ ਮੈਂ ਕਿੱਦਾਂ ਡਿੱਗਾ ਤੇ ਕਿੱਧਰ ਨੂੰ ਮੇਰਾ ਮੂੰਹ ਹੋਇਆ। ਮੈਂ ਪਿਛਲੇ ਪਾਸੇ ਨੂੰ, ਪਿਛਲੇ ਖੁਰੀ ਨੂੰ ਉਹ ਬੈਕ ਸਾਈਡ ਨੂੰ ਡਿੱਗਾ।
ਹੂੰ।
ਤੇ ਜਦੋਂ ਕਿ ਪਹਿਲਾਂ ਉਹਦਾ ਮੂੰਹ ਜਿਹੜਾ ਸੀ ਉਹ ਕੜਾਹੇ ਵੱਲ ਨੂੰ ਸੀ, ਤੇ ਉਹ ਨਹੀਂ ਹੁਣ ਪਤਾ ਲੱਗਿਆ ਵੀ ਉਹਦਾ ਮਤਲਬ ਮੂੰਹ ਫਿਰ ਵੀ ਉਹ ਪਿਛਲੇ ਬੰਨੇ ਨੂੰ ਕਿੱਦਾਂ ਹੋਇਆ ਤੇ ਉਹ ਕਿੱਦਾਂ ਬੈਕ ਨੂੰ ਡਿੱਗਾ, ਵੀ ਉਹ ਉਹ- ਉਹਦਾ ਨਹੀਂ ਕੋਈ ਸਮਝ ਆਈ।
ਠੀਕ ਹੈ, ਤੁਹਾਨੂੰ ਕਿਹਨੇ ਸੂਚਨਾ ਮਿਲੀ ਹੈ?
ਹਾਂਜੀ, ਸਾਨੂੰ ਸੂਚਨਾ ਜਿਹੜੀ ਉੱਥੋਂ ਮੈਨੂੰ ਫੋਨ ਆਇਆ ਮਤਲਬ ਮੁੰਡੀ ਮੋੜ ਤੋਂ, ਅਹ ਜਿਨ੍ਹਾਂ ਦੇ ਜਿੱਥੇ ਉਹ ਕੰਮ ਕਰਦੇ ਉੱਥੋਂ ਜਿਹੜੇ ਹੋਰ ਬੰਦੇ ਸੀ ਨਾਲ, ਕਿਉਂਕਿ ਜਿਹੜਾ ਮਾਲਕ ਸੀਗਾ ਉਹ ਉਦੋਂ ਉਹ ਅੰਮ੍ਰਿਤਸਰ ਨੂੰ ਆਪ ਗਿਆ ਸੀ ਉਹਦੇ ਕੋਈ ਲੱਤ ਦਿਖਾਉਣ ਲਈ।
ਹੂੰ।
ਤੇ ਉਹ ਉੱਥੇ ਮੌਜੂਦਾ ਆਪ ਨਹੀਂ ਸੀਗਾ, ਪਰ ਉਹਨਾਂ ਦੇ ਕੰਮ ਹੀ ਸੀਗੇ। ਤੇ ਉੱਥੋਂ ਪਤਾ ਨਹੀਂ ਕਿਆ ਨੇ ਕੀਤਾ ਜਾਂ ਕਿਹਨੇ ਫੋਨ ਕੀਤਾ, ਮੈਨੂੰ ਫੋਨ ਆਇਆ ਵੀ ਕਿ ਪੁੱਛਿਆ ਮੈਨੂੰ, ਤੁਸੀਂ ਟਿੱਬੋਂ ਬੋਲਦੇ? ਮੈਂ ਹਾਂ। ਕਹਿੰਦੇ ਵੀ ਤੁਹਾਡਾ ਬ੍ਰਦਰ ਜਿਹੜਾ ਸੁਰਿੰਦਰ ਸਿੰਘ ਆ, ਉਹ ਇੱਦਾਂ ਮਤਲਬ ਉੱਥੇ ਡਿੱਗ ਗਿਆ ਕੜਾਹੇ ਵਿੱਚ, ਤੇ ਤੁਸੀਂ ਜਲਦੀ ਗੱਡੀ ਲੈ ਕੇ ਆਇਓ।
ਹੂੰ। ਉਹ ਅਹ, ਤਦ ਤੱਕ ਜਦੋਂ ਉਹ ਡਿੱਗੇ ਹੋਏ ਸੀਗੇ, ਉਹ ਉੱਥੇ ਹੀ ਸੀਗੇ ਜਦੋਂ ਤੁਸੀਂ ਪਹੁੰਚੇ ਆ ਤੇ ਹਸਪੀਟਲ 'ਚ ਜਾਂਦੇ ਸੀਗੇ ਜਾਂ ਉੱਥੇ ਸੀਗੇ?
ਨਹੀਂ, ਜਦੋਂ ਜਦੋਂ ਮੈਂ ਉੱਥੇ ਗਿਆ ਵਾਂ, ਮੇਰੇ ਜਾਣ ਤੋਂ ਪਹਿਲਾਂ ਨਾ ਉਹਨਾਂ ਦੇ ਪਿੰਡ ਦਾ ਉੱਥੋਂ ਮੁੰਡੀ ਮੋੜ ਦਾ ਹੀ ਮਤਲਬ ਇੱਕ ਜਿਹੜਾ ਬੰਦਾ ਸੀਗਾ, ਅਹ ਵਾਲਮੀਕ ਕਮਿਊਨਿਟੀ ਦਾ ਸੀ ਬੰਦਾ ਜਿਹੜਾ, ਉਹ ਉਹਦਾ ਘੜੂਕਾ ਸੀਗਾ।
ਹਾਂਜੀ। ਹਾਂਜੀ।
ਤੇ ਉਹਦੇ ਘੜੂਕੇ ਤੇ ਫਿਰ ਇਹਨੇ ਉਹਨਾਂ ਨੂੰ ਦੱਸਿਆ ਵੀ ਮੇਰਾ ਭਤੀਜਾ ਆ ਉੱਥੇ ਅਹ, ਫੱਤੂ ਢਿੰਗੇ, ਅਹ, ਉਹਦਾ ਹੈਗੀ ਵਰਕਸ਼ਾਪ ਹੈ ਟਰੈਕਟਰਾਂ ਦੀ, ਪਾਲ ਸਿੰਘ, ਤੇ ਵੀ ਮੈਨੂੰ ਤੁਸੀਂ ਉਹਦੇ ਕੋਲ ਪਹੁੰਚਾ ਦਿਓ।
ਹੂੰ ਹੂੰ ਹੂੰ
ਉਹਨਾਂ ਨੇ ਫਿਰ ਉਹ ਘੜੂਕੇ ਤੇ ਮਤਲਬ ਉਹਨੂੰ ਪਾ ਕੇ ਉੱਥੋਂ ਮੰਜੇ ਤੇ ਤੇ ਉੱਥੇ ਲੈ ਗਏ। ਉਹਨੇ ਉੱਥੇ ਮੁੰਡੇ ਆਪਣੇ ਫੱਤੂ ਢਿੰਗੇ ਇੱਕ ਡਰਾਈਵਰ ਆਪਣਾ ਕ- ਅਮ ਡਾਕਟਰ ਰੰਦਾ ਵਰੰਦਾ ਵਾ, ਉਹਦੇ ਕੋਲ ਜਾ ਕੇ ਉਹਨੂੰ ਦੱਸ- ਦੱਸਿਆ ਵੀ ਇੱਦਾਂ ਹੋਈ ਵੀ ਫਸਟ ਏਡ ਦੇ ਦਿਓ। ਉਹਨਾਂ ਨੇ ਇੱਕ ਦੋ ਟੀਕੇ ਲਾਏ ਕੁਝ।
ਹੂੰ।
ਜਦੋਂ ਮੈਂ ਉਹਨੇ ਚਿਰ ਨੂੰ ਮੈਂ ਪਹੁੰਚ ਗਿਆ, ਫਿਰ ਉਹਨੇ ਗੋਲੀਆਂ ਦਿੱਤੀਆਂ ਡਾਕਟਰ ਨੇ, ਤੇ ਮੈਂ ਆਪ ਦੇ ਹੱਥੀਂ ਉਹਨੂੰ ਖਵਾਈਆਂ ਉੱਥੇ। ਤੇ ਗੋਲੀਆਂ ਖਵਾ ਕੇ ਤੇ ਫਿਰ ਅਸੀਂ ਘਰ ਵਿੱਚ ਉਹਨੂੰ ਲਟਾ ਲਿਆ ਤੇ ਫਿਰ ਅਸੀਂ ਜਲੰਧਰ ਨੂੰ ਲੈ ਗਏ।
ਮਤਲਬ ਨਿੱਜੀ ਹਸਪਤਾਲ ਲੈ ਕੇ ਗਏ।
ਹਾਂ, ਨਿੱਜੀ ਹਸਪਤਾਲ ਵਿੱਚ ਲਿਜਾ ਕੇ ਦਾਖਲ ਹੋਇਆ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਉਹਨਾਂ ਦੀ ਸੱਤਰ ਦੇ ਕਰੀਬ ਸੀ ਅਬਾਊਟ, ਮਤਲਬ ਸੱਤਰ ਸਾਲ ਵੱਧ ਹੋ ਸਕਦੀ ਜਾਂ ਸਾਲ ਘੱਟ ਹੋ ਸਕਦੀ।
ਹੂੰ। ਮਤਲਬ ਜਿਸ ਟਾਈਮ ਵੀ ਉਸ ਟਾਈਮ ਸਾਹ ਉਹਨਾਂ ਦੇ ਚੱਲਦੇ ਸੀਗੇ ਤੇ ਗੱਲਾਂ ਬਾਤਾਂ ਵੀ ਹੋਈਆਂ ਤੁਹਾਡੇ ਨਾਲ, ਕਿਵੇਂ ਵਾਪਰਿਆ ਸਾਰਾ ਹਾਦਸਾ?
ਸਾਹ ਚੱਲਦੇ ਬਿਲਕੁਲ ਸਹੀ ਸੀ, ਗੱਲਾਂ ਬਾਤਾਂ ਕਰਦੇ, ਪਰ ਤਕਲੀਫ ਬਹੁਤ ਸੀ ਉਹਨਾਂ ਨੂੰ।
ਅੱਛਾ ਜੀ।
ਤਕਲੀਫ ਸਾਹ ਦਾ ਨਹੀਂ ਸੀ ਕਹਿੰਦੇ, ਮਤਲਬ ਬਸ ਕਹਿੰਦੇ ਮੇਰੇ ਪੇਟ ਮਤਲਬ ਜਿਹੜਾ ਹੈਗਾ ਉਹਦੇ ਚ ਬਹੁਤ ਮਤਲਬ ਦਰਦ ਬਹੁਤ ਤਿੱਖੀ ਹੁੰਦੀ, ਮੇਰਾ ਲੱਕ ਹੈ ਨਹੀਂ, ਮੇਰਾ ਲੱਕ ਬਹੁਤ ਦੁਖਦਾ ਤੇ ਮੈਨੂੰ ਛੇਤੀ ਪਹੁੰਚਾ ਦਿਓ ਹਸਪਤਾਲ।
ਹੂੰ
ਤੇ ਹਸਪਤਾਲ ਹੋ ਜਾਂਦੇ।
ਤਿੰਨ ਚਾਰ ਘੰਟੇ ਬਾਅਦ ਜਿਹੜਾ ਉਹਨੇ ਪੇਟ ਦਾ
ਹਾਂ
ਹੂੰ
ਮਹਿਸੂਸ ਕੀਤਾ ਤੇ ਉਹ ਤਿੰਨ ਚਾਰ ਘੰਟੇ ਤੋਂ ਬਾਅਦ ਪੇਟ ਦਾ ਜਿਹੜਾ ਵੀ ਉਹ ਲੱਕ ਤੇ ਪੇਟ ਤੋਂ ਹੀ ਕਿਹਾ
ਹੂੰ
ਹੂੰ
ਤੇ ਬਸ ਉਹਦਾ ਇੱਕ ਮੁੜ ਕੇ ਬਸ ਕਦੇ ਮੇਰਾ ਨੱਪ ਦਿਓ, ਬਿਠਾ ਲਓ, ਐਂਡ ਤੱਕਰ ਆਖਰੀ ਸਮੇਂ ਤੱਕ ਉਹ
ਹੂੰ ਉਦੋਂ
ਹੂੰ
ਸਾਡੇ ਨਾਲ ਗੱਲਬਾਤ ਜਿਹੜੀ ਆ
ਗੱਲ ਕਰ।
ਹੂੰ
ਉਹ ਪੂਰੀ ਕਰਦੇ ਰਹੇ। ਤੇ ਆਖਰੀ ਮਿੰਟ ਤੱਕ ਵੀ ਜਦੋਂ ਹੱਥਾਂ ਦੇ ਵਿੱਚ ਹੀ ਕਹਿ ਲਾ ਵੀ ਉਹਨੇ ਹਟਕੋਰਾ ਵੀ ਜਿਹੜਾ ਉਹ ਲਿਆ ਵਾ, ਤਾਂ ਉਦੋਂ ਸਾਨੂੰ ਹੋਇਆ ਵੀ ਜਾ ਆਖਰੀ ਟਾਈਮ ਤੱਕ ਵੀ ਹਟਕੋਰਾ ਲੈਣ ਤੋਂ ਪਹਿਲਾਂ ਵੀ ਉਹਨੇ ਪੂਰੀਆਂ ਗੱਲਾਂ ਕੀਤੀਆਂ ਸਾਡੇ ਨਾਲ, ਪਰ ਮੇਰਾ ਪੇਟ ਨੱਪ ਦਿਓ, ਅਜੇ ਮੈਨੂੰ ਬਿਠਾ ਦਿਓ, ਇਹ ਸਾਰਾ ਕੁਝ ਇੱਦਾਂ ਸਾਡੇ ਨਾਲ ਕਰਦਾ ਰਿਹਾ ਗੱਲਾਂ ਦੋਵੇਂ।
ਹੂੰ ਹੂੰ।
ਹਾਂਜੀ, ਬਿ- ਬਿਲਕੁਲ ਐ ਸੁਰਤ ਵੀ ਸਾਰਾ ਕੁਝ ਠੀਕ ਠਾਕ।
ਠੀਕ ਹੈ। ਤੇ ਹੁਣ ਪਰਿਵਾਰ ਦੇ ਵਿੱਚ ਉਹਨਾਂ ਦੇ ਕੌਣ ਕੌਣ ਹੈ?
ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦਾ ਬੇਟਾ ਤੇ ਪੜਪੋਤੀ ਆ। ਉਹਨਾਂ ਉਹਨਾਂ ਦਾ ਬੇਟਾ ਤੇ ਉਹਨਾਂ ਦੀ ਨੂੰਹ ਤੇ ਬੱਚੇ ਜਿਹੜੇ ਹੈਗੇ ਆ ਉਹ ਫਰਾਂਸ ਹੈ, ਪੈਰਿਸ ਰਹਿ ਰਿਹਾ ਉੱਥੇ। ਤੇ ਅਤੇ ਇੱਕ ਲੜਕੀ ਆ ਉਹਨਾਂ ਦੀ ਜਿਹਦੀ ਮੈਰਿਜ ਜਿਹੜੀ ਸੀ ਉਹ ਉਹਨਾਂ ਨੇ ਭਵਾਨੀਪੁਰ ਕੀਤੀ ਹੋਈ ਹੈ। ਉਹਨਾਂ ਦੇ ਦੋ ਬੱਚੇ ਆ, ਉਹ ਉੱਥੇ ਆ ਕੇ ਖੁਸ਼ੀ ਖੁਸ਼ੀ ਰਹਿ ਰਹੇ ਹੈਗੇ ਆ।
ਫਿਰ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਆ, ਉਹ ਹੁਣ ਕਦੋਂ ਕੀਤਾ ਜਾਵੇਗਾ?
ਅੰਤਿਮ ਸੰਸਕਾਰ ਜਿਹੜਾ ਉਹਨਾਂ ਦਾ ਉਹਨਾਂ ਦਾ ਬੇਟੇ ਨੇ ਅੱਜ ਆ ਜਾਣਾ ਤੇ ਉਹਨਾਂ ਦੀ ਨੂੰਹ ਜਿਹੜੀ ਹੈਗੀ ਆ, ਹਾਂ, ਉਹ ਉਹਨੇ ਕੱਲ੍ਹ ਨੂੰ ਆਉਣਾ ਤਿੰਨ ਵਜੇ। ਇਹ ਕੱਲ੍ਹ ਨੂੰ ਲੇਟ ਹੋ ਜਾਣਾ ਸੰਸਕਾਰ, ਕਿਉਂਕਿ ਉਹਨਾਂ ਦੇ ਰਿਸ਼ਤੇਦਾਰ ਕੋਈ ਲੁਧਿਆਣੇ ਹੋਣੇ, ਕੋਈ ਹੋਰ ਕਿਤੋਂ ਦੂਰੋਂ ਵੀ ਆਉਣੇ। ਇਸ ਸੰਸਕਾਰ ਜਿਹੜਾ ਹੈਗਾ ਉਹ ਸ਼ੁੱਕਰਵਾਰ ਗਿਆਰਾਂ ਵਜੇ ਜਿਹੜਾ ਹੈਗਾ ਉਹ ਟਿੱਬੇ ਦੇ ਸ਼ਮਸ਼ਾਨ ਘਾਟ ਵਿੱਚ ਜਿਹੜਾ ਕੀਤਾ ਜਾਊ।